ਕਿ ਸਾਨੂੰ ਕੋਈ ਟਿਪ ਦੇਵੋ ਤੇ ਤੁਹਾਡੇ ਕੋਲ ਝੋਲੇ ਤੇ ਲਕਵੇ ਦਾ, ਯਾਰ ਇੱਕ ਸਾਈਡ ਤੇ ਹੋ ਜਾਓ, ਰੋਸ਼ਨੀ, ਲਕਵੇ ਤੇ ਝੋਲੇ ਦੇ ਹਵਾਲੇ ਨਾਲ ਤੁਹਾਡੇ ਕੋਲ ਇੱਕ ਐਸਾ ਸ਼ਰਤੀਆ ਇਲਾਜ ਹੈ ਕਿ ਮੈਂ ਚਾਹੁੰਦਾ ਕਿ ਦੋਸਤਾਂ ਨੂੰ ਭਰਪੂਰ ਤੁਹਾਡਾ ਫਾਇਦਾ ਹੋਵੇ। ਮੈਂ ਤੁਹਾਡੀ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਦੇ ਨਾਲ ਨਾਲ ਮੈਂ ਦੋਸਤਾਂ ਨੂੰ ਕਹਾਂਗਾ ਮਜ਼ੀਦ ਇਹਨੂੰ ਸ਼ੇਅਰਿੰਗ ਨਾਲ ਸ਼ੁਰੂ ਕਰ ਦੇਣ ਤਾਂ ਕਿ ਦੋਸਤਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਫਾਇਦਾ ਪਹੁੰਚੇ ਨਾ। ਠੀਕ ਹੈ ਜੀ, ਮੇਰੇ ਨਾਲ ਕੁਝ ਦੋਸਤ ਰਲਣੇ ਸ਼ੁਰੂ ਹੋ ਗਏ ਨੇ ਮਾਸ਼ਾਅੱਲਾ, ਮੈਂ welcome ਕਰਦਾ ਸਾਰੇ ਦੋਸਤਾਂ ਨੂੰ। ਤੁਸੀਂ ਝੋਲੇ ਦਾ, ਆਹ ਮੇਰੇ ਕੋਲ ਕਬੂਤਰ ਦਿਖਾਓ ਜੀ ਨਾ ਭਾਈ ਇੱਧਰ। ਆਹ ਦੇਖੋ ਜੀ, ਇਹਦੀ ਪੋਜੀਸ਼ਨ ਕੀ ਹੈ ਜੀ। ਇਸ ਟਾਈਮ ਇਹ ਧੌਣ ਬਿਲਕੁਲ ਉਲਟੀ ਕਰਕੇ ਬੈਠਾ ਹੈ ਤੇ ਉਸਤਾਦ ਮੁਹਤਰਮ ਕੋਲ ਮੈਂ ਜਦੋਂ ਪੁੱਛਿਆ, ਉਹਨਾਂ ਨੇ ਕਿਹਾ ਜੀ ਕਿ ਠੀਕ ਹਫ਼ਤੇ ਦੇ ਵਿੱਚ ਵਿੱਚ ਅੱਲਾਹ ਰਸੂਲ ਦੇ ਫਜ਼ਲ ਨਾਲ ਇਹ ਕਬੂਤਰ ਠੀਕ ਹੋ ਜਾਏਗਾ। ਮੈਂ ਕਿਹਾ ਜੀ ਯਾਰ, ਜੇ ਇੰਨਾ ਜਲਦੀ ਸਪੀਡੀ ਇਲਾਜ ਜੇ ਹੈ ਤੇ ਫਿਰ ਤੇ ਲੋਕਾਂ ਨੂੰ ਬੜੇ ਫਵਾਇਦ ਹੋਣਗੇ, ਲੋਕਾਂ ਦੇ ਬੜੇ ਬੜੇ ਅੱਛੇ ਬਰਡ ਜਿਹੜੇ ਕੀਮਤੀ ਜ਼ਾਇਆ ਹੋ ਜਾਂਦੇ ਨੇ। ਤੇ ਤੁਸੀਂ ਮੈਨੂੰ ਕੁਝ ਚੀਜ਼ਾਂ ਦੱਸੀਆਂ ਜਿਹੜੀਆਂ ਆਪਣੀਆਂ ਡਿਸਕਸ ਹੋਈਆਂ ਨੇ, ਉਹਦੇ ਵਿੱਚ ਮੈਂ ਦੋਸਤਾਂ ਨੂੰ ਪਹਿਲਾਂ ਥੋੜ੍ਹਾ ਜਿਹਾ ਦੱਸਦਾ।
ਨਹੀਂ, ਪਹਿਲਾਂ ਮੈਂ ਗੱਲ ਕਰਾਂ, ਬਾਅਦ ਦੇ ਵਿੱਚ ਨੁਸਖੇ والے ਪਾਸੇ ਨੂੰ ਮੇਰੇ ਉਸਤਾਦ ਜਨਾਬ ਬਾਊ ਹਸਨ ਸਾਹਿਬ 79 ਵਾਲੇ, ਚੌਂਕ ਘੰਟਾ ਘਰ ਵਾਲੇ, ਅੱਲਾ ਮੀਆਂ ਉਹਨਾਂ ਨੂੰ ਜੰਨਤ ਨਸੀਬ ਕਰੇ।
ਜੀ, ਜੀ, ਠੀਕ ਹੋ ਗਿਆ ਜੀ।
ਜੀ। ਉਹ ਕਹਿੰਦੇ ਹੁੰਦੇ ਸੀ, ਸ਼ੌਕ ਵਧਾਓ।
ਜੀ, ਠੀਕ ਹੋ ਗਿਆ।
ਵਧਣਾ ਚਾਹੀਦਾ। ਜੀ। ਤੇ ਮੈਂ ਇਹ ਦੇਖਦਾ ਵੀ ਕਿਸੇ ਦਾ ਲੱਖ ਰੁਪਏ ਦਾ ਵੀ ਕਬੂਤਰ ਹੋਊਗਾ, ਕਿਸੇ ਦਾ 50,000 ਦਾ, ਕਿਸੇ ਦਾ 10,000 ਦਾ, ਜਿਹੜਾ ਐਸ ਹਾਲਤ 'ਚ ਆ ਜਾਂਦਾ, ਝੋਲੇ 'ਚ ਆ ਜਾਂਦਾ, ਉਹ ਠੀਕ ਨਹੀਂ ਹੁੰਦਾ।
ਉਹ ਠੀਕ ਨਹੀਂ ਹੁੰਦਾ।
ਮੈਂ ਕਹਿੰਦਾ ਦੋਸਤਾਂ ਦੇ ਕਬੂਤਰ ਸ਼ੌਕ ਵਧਾਉਣ ਦੇ ਵਿੱਚ ਤਾਂ ਉਹ ਬਚਣਾ ਚਾਹੀਦਾ।
ਬਚਣਾ ਚਾਹੀਦਾ।
ਮੈਂ ਉਹਨੂੰ ਬਚਾਵਾਂਗਾ, ਇਨਸ਼ਾਅੱਲਾ ਬਚ ਜਾਏਗਾ। ਇਨਸ਼ਾਅੱਲਾ। ਉਹ ਕਬੂਤਰ ਤੁਹਾਡਾ ਬਿਲਕੁਲ ਠੀਕ ਹੋਊ, ਤੁਹਾਨੂੰ ਕਦੀ ਪਤਾ ਵੀ ਨਹੀਂ ਲੱਗੇਗਾ ਇਹਨੂੰ ਝੋਲਾ ਹੋਇਆ ਸੀ।
ਸੁਭਾਨ ਅੱਲਾਹ ਜੀ, ਕਿਆ ਬਾਤ ਹੈ।
ਨੁਸਖਾ ਮੇਰੇ ਕੋਲ ਆ ਜਿਹੜਾ ਮੈਂ ਪੂਰੀ ਦੁਨੀਆ ਨੂੰ ਦੱਸਣਾ ਚਾਹੁੰਦਾ, ਜਿਹੜਾ ਵੀ ਸੁਣਦਾ ਗਾਂਹ ਦੂਸਰਿਆਂ ਨੂੰ।
ਇਹ ਪੂਰੀ ਦੁਨੀਆ ਦੇਖ ਵੀ ਰਹੀ ਹੈ ਤੇ ਦੇਖੇਗੀ ਵੀ ਇਨਸ਼ਾਅੱਲਾ ਤਾਲਾ।
ਸਾਰਿਆਂ ਨੂੰ ਦੇਣ ਜੀ, ਸਾਰੇ ਦੋਸਤ।
ਇਹ ਚੀਜ਼ਾਂ ਮੇਰੇ ਕੋਲ ਪਈਆਂ ਜੀ, ਦੋ ਚੀਜ਼ਾਂ ਸਿਰਫ ਇਸਤੇਮਾਲ ਹੁੰਦੀਆਂ। ਤੁਸੀਂ 100 ਰੁਪਈਆ ਖਰਚੋ ਤਾਂ ਤੁਹਾਡੇ 50 ਤੋਂ ਜ਼ਿਆਦਾ ਕਬੂਤਰ ਠੀਕ ਹੋ ਜਾਣਗੇ 100 ਰੁਪਏ ਦੇ ਵਿੱਚ।
100 ਰੁਪਏ ਨਾਲ 50 ਤੋਂ ਜ਼ਿਆਦਾ ਲਕਵੇ ਝੋਲੇ ਵਾਲੇ ਕਬੂਤਰ ਠੀਕ ਹੋ ਜਾਣਗੇ।
ਯਾਨੀ 1-2 ਰੁਪਏ ਦੇ ਵਿੱਚ ਇੱਕ ਕਬੂਤਰ ਠੀਕ ਹੋ ਜਾਂਦਾ।
ਕਿਆ ਬਾਤ ਹੈ, ਕਿਆ ਬਾਤ ਹੈ।
ਇਹ ਲਸਣ।
ਰਹਿਣ ਦਿਓ ਜੀ, ਇੱਥੇ ਰਹਿਣ। ਲਓ ਜੀ, ਉਸਤਾਦ ਮੁਹਤਰਮ ਨੇ ਨਾ ਪਹਿਲਾਂ ਚੀਜ਼ਾਂ ਕੱਢ ਕੇ ਰੱਖੀਆਂ ਸੀ ਜਿਹੜੀਆਂ ਆਮ ਫਹਿਮ ਹੈ। ਇਹ ਲਸਣ ਜਿਹੜਾ ਨਾ, ਇਹ ਜਿਹੜੀਆਂ ਉਹਦੀਆਂ ਤੁਰੀਆਂ ਕੱਢ ਕੇ ਤੇ ਛੋਟੇ ਛੋਟੇ ਦੋ ਤੁਰੀਆਂ ਕੱਟੀਆਂ ਨੇ ਉਹਨਾਂ ਨੇ, ਛੋਟੇ ਛੋਟੇ ਪੀਸ ਬਣਾ ਲਏ। ਇਹ ਗੰਢੀ ਲਸਣ ਦੀ ਤੁਸੀਂ ਦੇਖ ਰਹੇ ਹੋ ਜੀ, ਠੀਕ ਹੈ ਜੀ। ਇਹ ਲਸਣ, ਇਹ ਦੇਸੀ ਲਸਣ ਹੈ ਜੀ, ਔਰ ਇਹ ਉਹਦੀਆਂ ਦੋ ਤੁਰੀਆਂ ਕੱਢ ਕੇ ਤੇ ਇਹ ਉਹਦੇ ਪੀਸਸ ਕਰ ਲਏ ਨੇ ਜੀ। ਇਹ ਜਿਹੜਾ ਤੁਸੀਂ ਡਰਾਪਰ ਤੁਹਾਨੂੰ ਨਜ਼ਰ ਆ ਰਿਹਾ, ਇਹ ਡਰਾਪਰ ਅੱਖਾਂ ਕੰਨਾਂ ਵਾਲਾ ਨਹੀਂ ਹੈ, ਇਹਦੇ ਵਿੱਚ ਮਿੱਟੀ ਦਾ ਤੇਲ ਪਾਇਆ ਜੇ।
ਮਿੱਟੀ ਦਾ ਤੇਲ।
ਤੇ ਮੈਂ ਉਸਤਾਦ ਮੁਹਤਰਮ ਕਹਾਂਗਾ ਕਿ ਗੁਫ਼ਤਗੂ ਕਰਨ ਜੀ। ਠੀਕ ਹੈ, ਰਹਿਣ ਦਿਓ ਜੀ। ਉਸਤਾਦ ਜੀ, ਤੁਸੀਂ ਫਰਮਾਓ ਜੀ। ਜੀ।
ਹਾਂ ਜੀ, ਇਹ ਤੁਸੀਂ ਦੋ ਤਰੀਆਂ ਕਬੂਤਰ ਨੂੰ ਖਿਲਾ ਦੇਣੀਆਂ, ਖਿਲਾ।
ਜੀ, ਇਹ ਤੁਹਾਨੂੰ ਐਕਸਪੈਰੀਮੈਂਟ ਕਰਕੇ ਦਿਖਾਉਂਦੇ ਨੇ ਜੀ। ਲਓ ਜੀ, ਇਹ ਦੋ ਤੁਰੀਆਂ ਸੀ ਥੋਮ ਦੀਆਂ ਜਿਹੜੀਆਂ ਨਾ ਨੰਨਾ ਭਾਈ, ਇਹ ਫੜੋ ਜੀ।
ਫੜ ਲਾ, ਫੜ ਕੇ।
ਫੜ ਕੇ ਦਿਖਾਓ ਜੀ। ਇਹ ਨਾ ਚੈੱਕ ਕਰੋ ਜੀ।
ਇਹ ਪਹਿਲੇ ਦਿਨ ਅੱਜ ਖਿਲਾਉਣ ਲੱਗੇ ਆਂ।
ਅੱਜ ਪਹਿਲੇ ਦਿਨ ਹੈ ਜੀ।
ਅਗਰ 5-6 ਦਿਨ ਵੀਡੀਓ ਚੱਲੇ ਤਾਂ 5-6 ਦਿਨਾਂ 'ਚ ਤੁਸੀਂ ਦੇਖੋਗੇ ਕਿ
ਮੈਂ ਦੁਬਾਰਾ ਆਣ ਕੇ ਦੋਸਤਾਂ ਨੂੰ ਕਬੂਤਰ ਦਿਖਾਵਾਂਗਾ ਜੀ।
ਇਹ ਠੀਕ, ਇਹ ਕਬੂਤਰੀ ਦੇਖ ਲਓ, ਇਹ ਠੀਕ ਹੋਈ ਤੁਹਾਨੂੰ ਫਿਰ ਦੁਬਾਰਾ ਵੀਡੀਓ ਸੁੱਟਦਾ।
ਹਾਂ ਜੀ, ਨਹੀਂ, ਅਸੀਂ ਦੁਬਾਰਾ ਮੈਂ ਠੀਕ ਕਰੂੰ, ਆ ਕੇ
ਮੈਂ ਇੱਧਰ ਸੁੱਟੂੰਗਾ ਨਾ ਤੁਹਾਨੂੰ ਵੀਡੀਓ, ਤੁਸੀਂ ਫਿਰ ਗਾਂਹ ਦੱਸ ਦਿਓ ਵੀ ਉਹੀ।
ਮੈਂ ਦੁਬਾਰਾ ਇਹਦੀ ਵੀਡੀਓ ਬਣਾਵਾਂਗਾ ਦੋਸਤਾਂ ਨੂੰ ਹਫ਼ਤੇ ਦੇ ਬਾਅਦ ਆਣ ਕੇ ਜੀ, ਮੈਂ ਦੁਬਾਰਾ ਚੱਕਰ ਲਾਣਾ ਜੀ ਫਿਰ ਦੁਬਾਰਾ।
لو جی دوستو، ایہہ جیہڑا تھوم دیاں تریاں جیہڑیاں نا دتیاں جا رہیاں جی، دو پیسز نیں، دو پیساں دے اگانہہ اوہناں نے کوئی تن تن پیس کر کے نا اک تری دے چھ پیس بنا لئے سی، ایہہ تریاں دے دتیاں جی۔ لیکن سب توں جیہڑا آخری جیہڑا مرحلہ جیہڑا نا، جیہڑا بہت ضروری اے، اوہ ذرا تھوڑا ڈینجرس ہیگا۔
نہیں، ہتھ
اوہ نا طریقہ کار دے مطابق تسیں ایداں ای کرنا جے۔ لو جی، دکھاؤ جی۔
ایہہ اچھا، چھڈ دے، توں چھڈ دے۔
آ جی۔ جی سر۔
ایہہ کبوتری اے جی، ایہہ پھڑ لئی آ، ایہدے ایہہ نک آ۔
ایہہ اک منٹ استاد جی، اک منٹ۔
ایس جگہ توں ایہنوں پچھلے پاسیوں ناس
ایہہ دوستو غور کر لو جی۔ ایہہ جیہڑی میں ناس نوں دبا لینا جی۔
ایہہ دبا لینا پچھلے اگیوں کھلی اے۔
اگوں کھلی اے، ٹھیک ہو گیا۔
ایہدے وچ تسیں اک قطرہ یا اگر تہانوں شک نہیں پیا تاں دو قطرے وی پا سکدے آ۔
اتوں، ہاں، ٹھیک ہو گیا جی۔ ہاں، ٹھیک ہو گیا جی، پے گیا جی۔
ایہہ پے گیا۔ ایسے طرح یکدم ای چھڈ دینا۔ فیر آہ پچھلے پاسیوں دبا
دبا کے، ٹھیک اے، نس نال دبا لینا ہیگا۔
ایہہ قطرہ پا کے یکدم ایس طرح چھڈنا، جیہڑی اوہدی ہوا دے نال اندر بس ایہی۔
پچھلے بنے کھچ لوے۔ یعنی کہ جیہڑا تسیں جیہڑی گل جیہڑی بیان کیتی اے نا، اوہ ایہہ سی کہ لہسن دیاں دو تریاں، اوہناں نوں چھوٹے چھوٹے پیساں چ تسیں کٹ لینا۔
ہاں جی۔ کٹ کے دے۔
کٹ کے اس توں بعد اوہناں نوں کھوا کے تے جیہڑا ننتھ نیں جیہڑے اوہدے نک آ جیہڑا اوہدا، اوہ پچھلے بنوں دبا کے تے اک یا، ہاں جی، اک یا دو قطرے دے کے فوراً چھڈ دینا تاکہ جدوں اوہ پٹھا ساہ لوے۔
گانہہ نوں جاوے۔
دبان دا مقصد ای ایہہ ہے کہ اوہ پچھا پٹھا ساہ لوے، ہاں جی۔ تاکہ تیل اندر چل جاوے۔
دبان دا مقصد ایہہ آ استاد جی، پنجابی دا لفظ آ کہ دبان دا مقصد ہے کہ اوس جگہ توں دبا کے رکھو کہ اوہدے وچوں نہ ساہ اگے جاوے تے
نہ پچھے جاوے۔ ہاں جی، جدوں بند
اسیں لوک آہ لینے آں نا، نک تھانی ساہ لینے آں، ہاں جی۔ اس طرح ای ایہہ جانور ہوندے، نک تھانی وی ساہ لیندے آ۔
ہاں جی، بالکل۔
تے اوہ جدوں قطرہ پائیے نا، اوہ ساہ جدوں باہر کڈھدا نا، چنجھ اوہدی گھٹی ہوندی اے تے اوہ نک تھانی ساہ لیندا۔
لینا پیندا۔
اوہ فیر وچ قطرہ نہیں جاندا۔
ہاں جی۔
اوہ جدوں تسیں نک دبا کے رکھو گے نا تے اوہ ہاں جی، قطرہ جیہڑا وچ جائے گا، جدوں تسیں چھڈو گے تے یکدم فیر اوہ اپنی جگہ تے پہنچ جائے گا۔
فوراً پچھے جائے گا۔ پچھے اپنی جگہ تے پہنچ جائے گا جتھے اوہنوں جانا چاہیدا۔ جی استاد جی۔
اچھا جی۔
جس مقصد واسطے
ایہہ میرے بھرا، ایہہ علاج کرو، ہاں جی۔ انشاءاللہ کبوتر ٹھیک ہوؤگا۔ ایہدی کوئی قیمت، کوئی چیز نہیں، اگر قیمت دے سکدے تے ایہہ دے دیو۔